ਥਾਣਾ ਗੜਸ਼ੰਕਰ ਦੀ ਪੁਲਿਸ ਨੇ ਇੱਕ ਦੇਸੀ ਪਿਸਤੌਲ ਅਤੇ ਜਿੰਦਾ ਰੌਂਦ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ 'ਚ ਭਾਰੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਥਾਣਾ ਗੜਸ਼ੰਕਰ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਏਐਸਆਈ ਕੌਸ਼ਲ ਚੰਦਰ ਨੇ ਪੁਲਿਸ ਪਾਰਟੀ ਸਮੇਤ ਦੌਰਾਨੇ ਗਸ਼ਤ ਪਿੰਡ ਕੁਨੈਲ ਨੇੜੇ ਸ਼ੱਕ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਪਾਸੋਂ 32 ਬੋਰ ਦਾ ਇੱਕ ਪਿਸਤੌਲ ਬਰਾਮਦ ਹੋਇਆ। ਉਨ੍ਹਾਂ ਦੱਸਿਆ ਕਿ ਪਿਸਤੌਲ ਨੂੰ ਅਨਲੋਡ ਕਰਨ ਤੇ ਉਸ ਵਿੱਚੋਂ ਇੱਕ ਜਿੰਦਾ ਕਾਰਤੂਸ ਵੀ ਬਰਾਮਦ ਕੀਤਾ। ਉਨ੍ਹਾਂ ਦੱਸਿਆ ਕਿ ਦੋਸ਼ੀ ਦੀ ਪਹਿਚਾਣ ਗੁਰਨੂਰ ਸਿੰਘ ਉਰਫ ਗੌਰੀ ਪੁੱਤਰ ਪਰਮਜੀਤ ਸਿੰਘ ਵਾਸੀ ਕੁੱਕੜ ਮਿਆਰਾ ਵਜੋਂ ਹੋਈ ਹੈ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਦੂਸਰੇ ਵਿਅਕਤੀ ਦੀ ਜਾਂਚ ਕੀਤੀ ਜਾ ਰਹੀ ਹੈ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਵੇਖੋ ਜੀ, ਮਿਤੀ 13/14/1 ਦੀ ਰਾਤ ਨੂੰ ਕੁੱਕੜ ਮਜਾਰੇ ਵਿੱਚ ਨਾ ਇੱਕ ਲੜਾਈ ਹੋਈ ਸੀ ਘਰ ਦੇ ਵਿੱਚ ਇਹਨਾਂ ਦੀ। ਇੱਕ ਪਾਸੇ ਮਨਜੋਤ ਜਿਹੜਾ ਸੀਗਾ, ਧੜਾ ਸੀਗਾ ਉੱਥੋਂ ਦਾ, ਉਹ ਵੀ ਕੁੱਕੜ ਮਜਾਰੇ ਦੇ ਸੀਗੇ। ਜਿਹੜੇ ਮਨਜੋਤ ਹੋਣੇ ਦੇ ਸੀਗੇ, ਉਹ ਨਾਲ ਦਾ ਪਿੰਡ ਹੈਗਾ ਆਪਣੇ ਸੜੋਆ, ਉੱਥੋਂ ਦੇ ਸੀਗੇ। ਤੇ ਜਿਹੜਾ ਗੁਰਜੋਤ ਸੀਗਾ, ਇਹਨਾਂ ਨਾਲ ਝਗੜਾ ਦਾ ਹੋਇਆ ਸੀ ਕਾਫੀ। ਉੱਥੇ ਇਹਨਾਂ ਦਾ ਇੱਟਾਂ ਰੋੜਾ ਚੱਲਿਆ ਤੇ ਸਾਨੂੰ ਪਤਾ ਲੱਗਾ ਵੀ ਉੱਥੇ ਇਹਨਾਂ ਦੀ ਗੋਲੀਆਂ ਵੀ ਚੱਲੀ। ਉਹਦੇ ਸੰਬੰਧੀ ਅਸੀਂ FIR number 5 ਮਿਤੀ 14/1/25 ਅੰਡਰ ਸੈਕਸ਼ਨ 307, 323, 304 ਜੋ ਵੀ ਬਣਦਾ, ਥਾਣਾ ਗੜ੍ਹਸ਼ੰਕਰ ਦਰਜ ਕੀਤੀ ਸੀ। ਉਹਦੇ ਵਿੱਚ ਅਸੀਂ ਪਹਿਲਾਂ ਦੋ ਮੁਜਰਮ ਫੜ ਲਏ ਸੀ। ਜਿਹੜਾ ਮਨਜੋਤ ਸੀਗਾ ਮਨੀ, ਜਿਹੜਾ ਮਨਜੋਤ ਮਣੀ ਆ ਉੱਥੋਂ ਦਾ, ਆਪਣੇ ਨਾਲ ਹੀ ਪਿੰਡ ਦਾ ਸੜੋਆ ਪੈਂਦਾ, ਉਹਨੂੰ ਅਸੀਂ ਅਰੈਸਟ ਕੀਤਾ। ਇਹਨਾਂ ਇਸ ਬੰਦੇ ਨੇ ਗੋਲੀਆਂ ਚਲਾਈਆਂ ਸੀਗੀਆਂ, ਇਹਨੂੰ ਅਸੀਂ ਅਰੈਸਟ ਕੀਤਾ। ਜਿਹੜੀ ਧਿਰ ਨਾਲ ਦੂਸਰੀ ਨਾਲ ਝਗੜਾ ਸੀ ਗੁਰਜੋਤ ਨਾਲ, ਅਸੀਂ ਗੁਰਜੋਤ ਨੂੰ ਕੱਲ੍ਹ ਜਿਹੜਾ ਉਹਨੂੰ ਉਹਦੇ ਕੋਲ ਇੱਕ ਜਿਹੜਾ 32 ਬੋਰ ਦਾ ਇਲੀਗਲ ਵੈਪਨ ਬਰਾਮਦ ਕੀਤਾ ਤੇ ਨਾਲ ਇੱਕ ਰੌਂਦ ਬਰਾਮਦ ਕੀਤਾ। ਉਹਦੇ ਸੰਬੰਧੀ ਵੀ ਅਸੀਂ FIR 9 number ਦਰਜ ਕੀਤੀ ਹੈ, ਮਿਤੀ ਕੱਲ੍ਹ ਦੀ ਤਰੀਕ ਪਾ ਕੇ ਅਸੀਂ, ਤੇ ਇਹਨਾਂ ਦੋਨਾਂ ਦੀ ਅਸੀਂ ਅਰੈਸਟ ਕੀਤੀ ਹੈ। ਜਿਹੜਾ ਦੂਸਰਾ ਮਨਜੋਤ ਆ, ਉਹਦੇ ਕੋਲੋਂ, ਮਨੀ ਕੋਲੋਂ ਜਿਹੜਾ ਹਜੇ ਅਸੀਂ ਪਿਸਟਲ ਰਿਕਵਰ ਕਰਨਾ ਤੇ ਫਰਦਰ ਜਿਹੜਾ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਫਰਦਰ ਪੁੱਛਗਿੱਛ ਕਰਾਂਗੇ।
ਥਾਣਾ ਗੜਸ਼ੰਕਰ ਦੀ ਪੁਲਿਸ ਨੇ ਇੱਕ ਦੇਸੀ ਪਿਸਤੌਲ ਅਤੇ ਜਿੰਦਾ ਰੌਂਦ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ 'ਚ ਭਾਰੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਥਾਣਾ ਗੜਸ਼ੰਕਰ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਏਐਸਆਈ ਕੌਸ਼ਲ ਚੰਦਰ ਨੇ ਪੁਲਿਸ ਪਾਰਟੀ ਸਮੇਤ ਦੌਰਾਨੇ ਗਸ਼ਤ ਪਿੰਡ ਕੁਨੈਲ ਨੇੜੇ ਸ਼ੱਕ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਪਾਸੋਂ 32 ਬੋਰ ਦਾ ਇੱਕ ਪਿਸਤੌਲ ਬਰਾਮਦ ਹੋਇਆ। ਉਨ੍ਹਾਂ ਦੱਸਿਆ ਕਿ ਪਿਸਤੌਲ ਨੂੰ ਅਨਲੋਡ ਕਰਨ ਤੇ ਉਸ ਵਿੱਚੋਂ ਇੱਕ ਜਿੰਦਾ ਕਾਰਤੂਸ ਵੀ ਬਰਾਮਦ ਕੀਤਾ। ਉਨ੍ਹਾਂ ਦੱਸਿਆ ਕਿ ਦੋਸ਼ੀ ਦੀ ਪਹਿਚਾਣ ਗੁਰਨੂਰ ਸਿੰਘ ਉਰਫ ਗੌਰੀ ਪੁੱਤਰ ਪਰਮਜੀਤ ਸਿੰਘ ਵਾਸੀ ਕੁੱਕੜ ਮਿਆਰਾ ਵਜੋਂ ਹੋਈ ਹੈ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਦੂਸਰੇ ਵਿਅਕਤੀ ਦੀ ਜਾਂਚ ਕੀਤੀ ਜਾ ਰਹੀ ਹੈ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਵੇਖੋ ਜੀ, ਮਿਤੀ 13/14/1 ਦੀ ਰਾਤ ਨੂੰ ਕੁੱਕੜ ਮਜਾਰੇ ਵਿੱਚ ਨਾ ਇੱਕ ਲੜਾਈ ਹੋਈ ਸੀ ਘਰ ਦੇ ਵਿੱਚ ਇਹਨਾਂ ਦੀ। ਇੱਕ ਪਾਸੇ ਮਨਜੋਤ ਜਿਹੜਾ ਸੀਗਾ, ਧੜਾ ਸੀਗਾ ਉੱਥੋਂ ਦਾ, ਉਹ ਵੀ ਕੁੱਕੜ ਮਜਾਰੇ ਦੇ ਸੀਗੇ। ਜਿਹੜੇ ਮਨਜੋਤ ਹੋਣੇ ਦੇ ਸੀਗੇ, ਉਹ ਨਾਲ ਦਾ ਪਿੰਡ ਹੈਗਾ ਆਪਣੇ ਸੜੋਆ, ਉੱਥੋਂ ਦੇ ਸੀਗੇ। ਤੇ ਜਿਹੜਾ ਗੁਰਜੋਤ ਸੀਗਾ, ਇਹਨਾਂ ਨਾਲ ਝਗੜਾ ਹੁੰਦਾ ਹੋਇਆ ਸੀ ਕਾਫੀ, ਉੱਥੇ ਇਹਨਾਂ ਦਾ ਇੱਟਾਂ ਰੋੜਾ ਚੱਲਿਆ ਤੇ ਸਾਨੂੰ ਪਤਾ ਲੱਗਾ ਵੀ ਉੱਥੇ ਇਹਨਾਂ ਦੀ ਗੋਲੀਆਂ ਵੀ ਚੱਲੀ। ਉਹਦੇ ਸੰਬੰਧੀ ਅਸੀਂ FIR number 5 ਮਿਤੀ 14/1/25 ਅੰਡਰ ਸੈਕਸ਼ਨ 307, 323, 304 ਜੋ ਵੀ ਬਣਦਾ, ਥਾਣਾ ਗੜ੍ਹਸ਼ੰਕਰ ਦਰਜ ਕੀਤੀ ਸੀ। ਉਹਦੇ ਵਿੱਚ ਅਸੀਂ ਪਹਿਲਾਂ ਦੋ ਮੁਜਰਮ ਫੜ ਲਏ ਸੀ। ਜਿਹੜਾ ਮਨਜੋਤ ਸੀਗਾ ਮਨੀ, ਜਿਹੜਾ ਮਨਜੋਤ ਮਣੀ ਆ ਉੱਥੋਂ ਦਾ, ਆਪਣੇ ਨਾਲ ਹੀ ਪਿੰਡ ਦੇ ਸੜੋਆ ਪੈਂਦਾ, ਉਹਨੂੰ ਅਸੀਂ ਅਰੈਸਟ ਕੀਤਾ। ਇਹਨਾਂ ਇਸ ਬੰਦੇ ਨੇ ਗੋਲੀਆਂ ਚਲਾਈਆਂ ਸੀਗੀਆਂ, ਇਹਨੂੰ ਅਸੀਂ ਅਰੈਸਟ ਕੀਤਾ। ਜਿਹੜੀ ਧਿਰ ਨਾਲ ਦੂਸਰੀ ਨਾਲ ਝਗੜਾ ਸੀ ਗੁਰਜੋਤ ਨਾਲ, ਅਸੀਂ ਗੁਰਜੋਤ ਨੂੰ ਕੱਲ੍ਹ ਜਿਹੜਾ ਉਹਨੂੰ ਉਹਦੇ ਕੋਲ ਇੱਕ ਜਿਹੜਾ 32 ਬੋਰ ਦਾ ਇਲੀਗਲ ਵੈਪਨ ਬਰਾਮਦ ਕੀਤਾ ਤੇ ਨਾਲ ਇੱਕ ਰੌਂਦ ਬਰਾਮਦ ਕੀਤਾ। ਉਹਦੇ ਸੰਬੰਧੀ ਵੀ ਅਸੀਂ FIR 9 number ਦਰਜ ਕੀਤੀ ਹੈ, ਮਿਤੀ ਕੱਲ੍ਹ ਦੀ ਤਰੀਕ ਪਾ ਕੇ ਅਸੀਂ, ਤੇ ਇਹਨਾਂ ਦੋਨਾਂ ਦੀ ਅਸੀਂ ਅਰੈਸਟ ਕੀਤੀ ਹੈ। ਜਿਹੜਾ ਦੂਸਰਾ ਮਨਜੋਤ ਆ, ਉਹਦੇ ਕੋਲੋਂ, ਮਨੀ ਕੋਲੋਂ ਜਿਹੜਾ ਹਜੇ ਅਸੀਂ ਪਿਸਟਲ ਰਿਕਵਰ ਕਰਨਾ ਤੇ ਫਰਦਰ ਜਿਹੜਾ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਫਰਦਰ ਪੁੱਛਗਿੱਛ ਕਰਾਂਗੇ ਇਹਨਾਂ ਦੀ।